ਗੱਡੀ ਸਨ ਲਈ ਕੰਟਰੋਲ ਹੋ ਜੀ ਬਾਹਰ ਹੋ ਗਈ ਗੱਡੀ ਥੋੜੀ ਜਿਹੀ ਰੁਕਾਤ ਪਾ ਸ਼ਾਇਦ ਕੋਈ ਕੰਟਰੋਲ ਨਹੀਂ ਹੋ ਪਾਈ ਇਹ ਅਸੀਂ ਜਦੋਂ ਜਾਣਦੇ ਸਾਂ ਬਰਿਆਲ ਬਾਈਪਾਸ ਤੋਂ ਲਾਗੇ ਤੇ ਉੱਥੇ ਉਸੇ ਵਾਲੇ ਮੌਕੇ ਤੇ ਇੱਕ ਰੈਗਨਰ ਕਾਰ ਜਿਹੜੀ ਆ ਉਹ ਆਊਟ ਆਫ ਕੰਟਰੋਲ ਹੋ ਕੇ ਪੀਐਸ ਗਾਰਡਨ ਦੇ ਲਾਗੇ ਇੱਕ ਟੋਏ ਦੇ ਵਿੱਚ ਡਿੱਗਦੀ ਮੇਰਾ ਨਾਮ ਦਿਪਿੰਦਰ ਹੈ ਨੂਰਪੁਰ ਤੋਂ ਵਾਪਸ ਆ ਰਿਹਾ ਸੀ ਗੱਡੀ ਸਨ ਲਈ ਕੰਟਰੋਲ ਹੋ ਜੀ ਬਾਹਰ ਹੋ ਗਈ ਅੰਬਰ ਸਾਹਿਬ ਨੋਰ ਤੋਂ ਕੰਮਗੇ ਵਾਪਸ ਟਿਕਣਗੇ ਠੀਕ ਹੈ ਵਾਪਸ ਆ ਰਹੇ ਵਾਪਸ ਕੀ ਹੋਇਆ ਮੋੜ ਤੇ ਸੀ ਗੱਡੀ ਥੋੜੀ ਜਿਹੀ ਗੜਾ ਆਫ ਸ਼ਾਇਦ ਪੂਰੀ ਕੰਟਰੋਲ ਨਹੀਂ ਉਪਾਈ ਸਪਾਈਕਰੀ ਨਹੀਂ ਅਗਰ ਸਾਰੇ ਸਾਈਡ ਤੇ ਟੋਇਆ ਜਾਇਆ ਜੀ ਕੋਈ ਚੋਟ ਨਹੀਂ ਕਿੰਨੇ ਦੇ ਲੱਗੇ ਤਿੰਨ ਜਣਾ ਗਏ ਕਿੰਨੇ ਜਿਹੜੇ ਸਵਾਰ ਪੰਜਾਂ ਨੂੰ ਕੋਣ ਕੋਣ ਸੱਟ ਕਿਤੇ ਕਿਤੇ ਲੱਗਦੀ ਸਾਰੇ ਸਾਰੇ ਜੀ ਨੇ ਮਮੀ ਸਿਸਟਰ ਤੇ ਮੈਂ ਤਿੰਨ ਜਣਾ ਸਰ ਮੈਂ ਐਸਐਸ ਸੁਵਿੰਦਰ ਸਿੰਘ ਐਸਐਸਟੀ ਐਫਆਰਟੀ ਇੰਡਨ ਚਾਰਜ ਆ ਇਹ ਅਸੀਂ ਜਦੋਂ ਜਾਣਦੇ ਸਾਂ ਬਰਿਆਲ ਬਾਈਪਾਸ ਤੋਂ ਲਾਗੇ ਤੇ ਉੱਥੇ ਉਸੇ ਵਾਲੇ ਮੌਕੇ ਤੇ ਇੱਕ ਰੈਗਨਰ ਕਾਰ ਜਿਹੜੀ ਆ ਉਹ ਆਊਟ ਆਫ ਕੰਟਰੋਲ ਹੋ ਗਏ ਤੇ ਪੀਐਸ ਗਾਰਡਨ ਦੇ ਲਾਗੇ ਇੱਕ ਟੋਏ ਦੇ ਵਿੱਚ ਡਿੱਗਦੀ ਜਿਹਦੇ ਵਿੱਚ ਅਸੀਂ ਮੌਕੇ ਤੇ ਗਏ ਉੱਥੇ ਉਤਰ ਕੇ ਦੌੜ ਕੇ ਨਾਲ ਹੋਰ ਦੁਨੀਆ ਇਕੱਠੀ ਹੋ ਗਈ ਤੇ ਉਹਨਾਂ ਨੂੰ ਕੱਢਿਆ ਪੰਜਾਂ ਜਣਿਆਂ ਨੂੰ ਜਿਨ੍ਹਾਂ ਦੇ ਵਿੱਚ ਦੋ ਔਰਤਾਂ ਸਨ ਤੇ تین ਵਕਤੀ ਸਨ ਦੋ ਨੌਜਵਾਨ ਸਨ ਤਿੰਨ ਰਿਕਸ਼ਾ ਸਨ ਤੇ ਜਿਨ੍ਹਾਂ ਦੇ ਵਿੱਚੋਂ ਦੋਹਾਂ ਇੱਕ ਨੌਜਵਾਨ ਦੀ ਲੱਤ ਤੇ ਬਾਹਾਂ ਟੁੱਟ ਗਈ ਆ ਇੱਕ ਔਰਤ ਦੀ ਵੀ ਬਾਹ ਟੁੱਟੀ ਆ ਤੇ ਇੱਕ ਮਾਤਾ ਦੇ ਬੈਗ ਦੇ ਚੇਂਜਰੀ ਹੋਈ ਆ ਜਿਨ੍ਹਾਂ ਨੂੰ ਤਿੰਨਾਂ ਜਣੇ ਨੂੰ ਐਂਬੂਲੈਂਸ ਸੱਦੀ ਗਈ ਤੇ ਉਹਨਾਂ ਦੇ ਦੋਹਾਂ ਝੜਿਆਂ ਨੂੰ ਐਂਬੂਲੈਂਸ ਤੇ ਤਿੰਨਾਂ ਨੂੰ ਅਸੀਂ ਆਪਣੀ ਗੱਡੀ ਦੇ ਉੱਤੇ ਰਠਾਲ ਕੇ ਤੇ ਹਸਪੀਟਲ ਜਿਹੜਾ ਐਡਮਿਟ ਕਰਾ ਕੇ ਆਏ ਇਹ ਕਿੱਥੋਂ ਆ ਰਹੇ ਸੀ ਕਿੱਥੇ ਜਾ ਰਹੇ ਸੀ ਇਹ ਸਰ ਨੂਰਪੁਰ ਰਹਿਮਾਚਲ ਤੋਂ ਆ ਰਹੇ ਸੀ ਦੇ ਅਮਰਸਰ ਦੇ ਨਿਵਾਸੀ ਹੈ ਤੇ ਅਮਰਸਰ ਜਾਣਾ ਸੀ ਇਹਨਾਂ